ਮੁੰਡੇ ਸਾਰੇ ਜਾਣੇ ਐ ਥੋੜੀ ਕਰੀਦਾ ਹੈ। ਸਾਰੇ ਮੇਰੇ ਵੀਰ ਆਓ, ਇੱਥੇ ਬੈਠੋ। ਆ ਦੇਖ, ਧੰਨਵਾਦ ਕ੍ਰਿਸ਼ਨ ਸਾਹਿਬ, ਮੈਂ ਤੁਹਾਡੇ ਤੋਂ ਮਾਫੀ।
ਜਦੋਂ ਸਰਕਾਰ ਕਾਂਗਰਸ ਦੀ ਆਊਗੀ, ਅੱਜ ਤੁਹਾਡੇ ਤੋਂ ਨਹੀਂ।
ਏਸੀ ਚੱਲਦਾ ਤਾਂ ਹੈ ਨਹੀਂ, ਚੱਲਦਾ? ਅੱਛਾ।
ਉਹ ਤੁਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਓਗੇ। ਦੂਜਾ ਕੰਮ ਕਰੂੰਗਾ, ਸਾਡੇ ਇੱਕ ਸਫੇਦ ਹਾਥੀ ਬੰਨਿਆ ਸੀ ਇਹਨਾਂ ਨੇ, ਜੂਸ ਦੀ ਫੈਕਟਰੀ ਲਾਈ ਹੈ, ਕਰੋੜੋਂ ਰੁਪਏ।
ਬਣਨ ਲਈ ਤਿਆਰ ਨਹੀਂ ਸੀ ਸਾਡਾ ਕੋਈ ਵਿਅਕਤੀ ਜਦੋਂ ਜਾਖੜ ਸਾਹਿਬ, ਕਿਉਂਕਿ ਉਹਨਾਂ ਨੇ ਇੱਥੇ ਕੋਈ ਵੀ ਲੀਡਰ ਉਹਨਾਂ ਤੋਂ ਬਿਨਾਂ ਪੁੱਛੇ ਆਉਂਦਾ ਨਹੀਂ ਸੀ ਇਸ Territory 'ਚ। ਇਨ੍ਹਾਂ ਨੇ Capture ਕੀਤੀ ਹੈ Territory. ਆਲਦੋ ਕਾਂਗਰਸ ਦਾ ਪ੍ਰਧਾਨ ਹੁੰਦਿਆਂ ਹੋਇਆਂ ਸ਼ੇਰ ਸਿੰਘ ਘੁਬਾਏ ਦੀ ਮੁਖਾਲਫਤ ਕੀਤੀ ਲਾਸਟ ਇਲੈਕਸ਼ਨ 'ਚ, ਜਦੋਂ ਫਿਰੋਜ਼ਪੁਰ ਦਾ ਪਾਰਲੀਮੈਂਟ ਇਲੈਕਸ਼ਨ ਸੀਗਾ। ਇਹਨਾਂ ਨੇ ਜਗਮੀਤ ਸਿੰਘ ਬਰਾੜ ਦੀ ਮੁਖਾਲਫਤ ਕੀਤੀ, ਬੀਇੰਗ ਸਟੇਇੰਗ ਇਨ ਕਾਂਗਰਸ। ਫਿਰ ਇਹਨਾਂ ਨੇ ਜੋਸ਼ਨ ਸਾਹਿਬ ਦੀ ਮੁਖਾਲਫਤ ਕੀਤੀ, ਸਟੇਇੰਗ ਇਨ ਕਾਂਗਰਸ। ਸੁਖਜਿੰਦਰ ਰੰਧਾਵੇ ਦਾ ਪਿਤਾ ਆਇਆ ਸੀ ਸੰਤੋਖ ਸਿੰਘ ਰੰਧਾਵਾ, ਉਹਨਾਂ ਦੀ ਕੀਤੀ, ਕਿਉਂਕਿ one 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 family ruled. ਤੇ ਅੱਜ ਕੀ ਹੋਇਆ ਕਿ ਉਹਨਾਂ ਦੇ ਪਿੰਡ ਦਾ ਜਿਹੜਾ ਸਰਪੰਚੀ ਦਾ ਇਲੈਕਸ਼ਨ ਲੜਿਆ ਸੀ ਸਾਡਾ ਮੁੰਡਾ ਸ਼ਰਵਨ ਜਾਖੜ, ਅੱਜ ਉਹਨੇ ਸਾਨੂੰ ਘਰੇ ਸਵਾਗਤ ਕੀਤਾ। ਪੰਜ ਕੋਸੀ ਦੇ ਲੋਕ ਆਏ ਸੀ, ਉਹਨੇ ਕਾਂਗਰਸ ਅਫੀਸ਼ੀਅਲ ਜੁਆਇਨ ਕੀਤੀ। ਸੋ ਕਹਿਣ ਦਾ ਮਤਲਬ ਅਦਰਵਾਈਜ਼ ਇਹ ਇਹ ਮੁਮਕਿਨ ਨਹੀਂ ਸੀਗਾ। ਸੋ this is all ਜਿਹੜਾ ਸਾਨੂੰ ਅਧਿਕਾਰ ਮਿਲਿਆ, ਕਨਸਟੀਟਿਊਸ਼ਨ ਨੇ ਦਿੱਤਾ, ਐਂਡ ਇਹਦੀ ਸ਼ੁਰੂਆਤ ਅਸੀਂ ਅਬੋਹਰ ਤੋਂ ਕੀਤੀ ਹੈ ਔਰ ਇਹਦਾ ਹਜੇ ਨਹੀਂ, ਦੋ ਹਜ਼ਾਰ ਸਤਾਈ ਚ ਮੁਕੰਮਲ ਤੌਰ ਤੇ ਫੈਮਿਲੀ ਤੋਂ ਛੁਟਕਾਰਾ ਅਬੋਹਰ ਨੂੰ ਦਵਾ ਦਿਆ। ਸੰਦੀਪ ਜਾਖੜ ਇਹ ਚਾਹੁੰਦਾ ਹੈ ਕਿ ਅਸੀਂ ਉਹਨੂੰ ਡਿਸਮਿਸ ਕਰਕੇ ਇੰਡੀਪੈਂਡੈਂਟ ਕਰ ਦਈਏ, ਸੋ that ਉਹ ਅਫੀਸ਼ੀਅਲੀ ਜਮਾਂ ਹੀ ਪੱਟਾ ਪਵਾ ਲੇ।
ਡੀਬਾਰ ਨਾ ਕਰ ਸਕੇ।
ਅਸੀਂ ਉਹਨੂੰ ਪਾਰਟੀ ਚੋਂ ਸਸਪੈਂਡ ਕੀਤਾ ਹੈਗਾ। He is no more in the party, no more in the party. ਲੇਕਿਨ ਪਰ ਮੇਰੀ ਇੱਥੇ ਇੱਕ ਗੱਲ ਹੈ, ਜਿਵੇਂ ਓਕੇ ਜਾਖੜ ਸਾਹਿਬ ਬਹੁਤ ਵਾਰੀ ਐਥਿਕਸ ਦੀ ਗੱਲ ਕਰਦੇ ਹੈ, ਅਣਖ ਔਰ ਗੈਰਤ ਦੀ ਗੱਲ ਕਰਦੇ ਕਿ that I'm ethical man, my family is very ethical. ਮੈਂ ਉੱਥੇ ਇਹਨਾਂ ਨੂੰ ਇਹ ਕਹਿਣਾ ਚਾਹੁੰਦਾ, no, you are you are not ethical. ਜੇ ਤੁਸੀਂ ਐਥੀਕਲ ਹੁੰਦੇ ਤਾਂ ਤੁਸੀਂ ਪਾਰਟੀ ਨਹੀਂ ਛੱਡਦੇ ਸੀ। ਅਗਰ ਐਥੀਕਲ ਹੁੰਦੇ ਤਾਂ ਕਾਂਗਰਸ ਪਾਰਟੀ ਦੇ ਕੈਂਪੇਨ ਕਮੇਟੀ ਦੇ ਚੇਅਰਮੈਨ ਹੁੰਦਿਆਂ ਹੋਇਆਂ ਕਾਂਗਰਸ ਪਾਰਟੀ ਦੀ ਨਿਖੇਧੀ ਨਹੀਂ ਕਰਦੇ ਸੀ। ਤੁਹਾਡਾ ਟਾਈ ਅਪ ਹੋ ਚੁੱਕਿਆ ਸੀ। ਕੀ ਕਹਿੰਦੇ ਆ ਜਦੋਂ ਤੁਸੀਂ ਰਲ ਜਾਓ ਕਿਸੇ ਨਾਲ, ਉਹਨੂੰ ਕੀ ਕਹਿੰਦੇ ਆ? ਤੁਸੀਂ ਕੀ ਕਹਿੰਦੇ ਦੱਸੋ? ਉਹ ਰਲ ਚੁੱਕੇ ਸੀ, ਬਤੌਰ ਕਾਂਗਰਸ ਪਾਰਟੀ ਦਾ ਪ੍ਰਧਾਨ ਕਮਿਟਮੈਂਟ ਅਮਿਤ ਸ਼ਾਹ ਨਾਲ ਕਰ ਚੁੱਕਿਆ ਸੀਗਾ।
ਐਥੀਕਲ ਅਗਰ ਹੋਵੇ ਜਾਖੜ ਸਾਹਿਬ, ਮੈਂ ਸਤਕਾਰ ਸਤਕਾਰਯੋਗ ਨੇ, ਹਾਲਾਂਕਿ ਮੈਨੂੰ ਤਾਂ ਉਹ ਨਕਲੀ ਪੱਗ ਕਹਿੰਦੇ ਨੇ, ਔਰ the way this family degrade ਛੋਟੇ ਲੋਕਾਂ ਨੂੰ, ਜਿਵੇਂ ਚਰਨਜੀਤ ਸਿੰਘ ਚੰਨੀ ਨੂੰ ਕਿਹਾ ਕਿ ਇਹ ਜਿਹੜੇ ਪੈਰਾਂ ਦੀ ਜੁੱਤੀ ਹੈ, ਇਹਨੂੰ ਸਿਰ ਤੇ ਨਹੀਂ ਬਿਠਾਈਦਾ, like the way discrimination among the poor people, lower caste people, ਇਹਨਾਂ ਲੋਕਾਂ ਦਾ ਜਿਹੜਾ ਰਵੱਈਆ ਹੈ ਵੱਡੇ ਲੋਕਾਂ ਦਾ। ਸੋ ਅਗਰ ਐਥੀਕਲ ਹੁੰਦੇ ਤਾਂ ਜਾਖੜ ਸਾਹਿਬ ਨੂੰ ਰਿਜ਼ਾਈਨ ਦੇਣਾ ਚਾਹੀਦਾ ਸੀ। Who is ethical? For example, Kuldeep Bishnoi, ਉਹ ਬੀਜੇਪੀ ਚਲੇ ਗਏ, ਕਾਂਗਰਸ ਪਾਰਟੀ ਦੇ ਐਮਐਲਏ ਸਨ, resign from the party, Resign from the M L A-ship, again contested ਤੇ ਜਿੱਤੇ।
Again contested.
ਇਹਨਾਂ ਨੂੰ ਚਾਹੀਦਾ ਸੀ, while joining the B J P party, ਇਹ ਪਾਰਟੀ ਨੂੰ ਇਹ ਅਸਤੀਫਾ ਦਿੰਦੇ, ਦੁਬਾਰੇ ਫੁੱਲ ਦੇ ਚੁਣਾਵ ਤੇ ਇਹ ਇਲੈਕਸ਼ਨ ਲੜਦੇ, ਤਦ ਮੈਂ ਕਹਿੰਦਾ ਕਿ he is a man of the words। ਇਹ ਟੈਰਰ ਜਿਹੜਾ ਸੀਗਾ, ਸੋ ਬਾਬਾ ਜੀ ਕਿਰਪਾ ਕਰਨ, ਦੋ ਹਜ਼ਾਰ ਸਤਾਈ ਚ ਸਭ ਕੁਝ ਮੁਕੰਮਲ ਠੀਕ ਹੋ ਜਾਏਗਾ।
ਅਬੋਹਰ।
Party have to decide ਸਾਹਿਬ, ਮੇਰੇ ਕੋਲ ਮੈਂਡੇਟ ਨਹੀਂ ਹੈ, ਬਟ ਹਾਂ, ਚਿਹਰਾ ਉਹ ਹੋਏਗਾ ਜੋ ਮਜ਼ਬੂਤ ਹੋਏਗਾ, ਜੋ ਸਿੱਧਾ ਹਿੱਕ ਚ ਵੱਜੇਗਾ ਜਾ ਕੇ ਸਿੱਧਾ। ਸਿੱਧਾ।
ਸ਼ੇਰ ਸਿੰਘ ਘੁਬਾਇਆ ਦਾ ਸ਼ੇਰ ਸਿੰਘ ਘੁਬਾਇਆ ਦਾ ਨਾਮ ਲਿਆ ਹੈਗਾ ਜੀ ਉੱਥੇ ਜਾ ਕੇ ਜੀ।
ਕਿਹਨੇ?
ਸੀਡ ਫਾਰਮ ਦੇ ਵਿੱਚ ਜਿਹੜਾ ਹੈਗਾ ਇੱਕ ਲੋਕਾਂ ਨੂੰ ਦੱਸਿਆ ਗਿਆ ਕਿ ਸ਼ੇਰ ਸਿੰਘ ਘੁਬਾਇਆ ਵੀ ਹੋ ਸਕਦਾ।
ਸੁਣੋ ਸੁਣੋ, ਮੈਂ ਕਿਹਾ ਅਗਰ ਲੋੜ ਪਈ ਤਾਂ ਰਾਜਾ ਵੜਿੰਗ ਵੀ ਲੜ ਸਕਦਾ, ਲੋੜ ਪਈ ਤਾਂ ਘੁਬਾਇਆ ਸਾਹਿਬ ਵੀ ਲੜ ਸਕਦੇ ਆ, ਲੋੜ ਪਈ ਤਾਂ ਹੋਰ ਅੰਨ੍ਯ ਲੀਡਰ ਜਿਹੜੇ ਇੱਥੋਂ ਦੇ ਆ, ਲੋਕਲ ਹੈ, ਉਹ ਵੀ ਲੜਨਗੇ। ਇਹ ਇੱਕ ਉਦਾਹਰਨ ਦਿੱਤੀ ਹੈ ਕਿ ਬਿਲਕੁਲ ਲੜਾਵਾਂ ਲੜਾਂਗੇ।
ਰਾਜਾ ਜੀ।
He is already M P.
ਰਾਜਾ।